ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਮਾਰਨਿੰਗ ਦਾ ਟਾਈਮ ਆ, ਦਿਨ ਹੈਗਾ ਅੱਜ ਵੀਰਵਾਰ ਤੇ ਕਾਫੀ ਦਿਨਾਂ ਬਾਅਦ ਮੈਂ ਅੱਜ ਵਲੌਗ ਸ਼ੂਟ ਕੀਤਾ ਵਾ, ਕਿਉਂਕਿ ਕਈ ਦਿਨਾਂ ਤੋਂ ਨਾ ਤਬੀਅਤ ਠੀਕ ਨਹੀਂ ਸੀਗੀ, ਤਾਂ ਕਰਕੇ ਤੇ ਵਲੌਗ ਫਿਰ ਬਣਾਉਣ ਨੂੰ ਵੀ ਮਨ ਨਹੀਂ ਕਰਦਾ ਹਨਾ, ਜਦੋਂ ਆਪਣੀ ਤਬੀਅਤ ਠੀਕ ਨਾ ਹੋਵੇ, ਤਾਂ ਕਰਕੇ। ਸੋ ਚਲੋ ਜੀ, ਅੱਜ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ ਨਾਲ। ਬਾਕੀ ਕੰਮ ਧੰਦੇ ਮੈਂ ਸਾਰੇ ਕਰ ਲਏ ਆ, ਲਾਈਕ ਜਿੱਦਾਂ ਕਿ ਝਾੜੂ ਪੋਚਾ, ਡਸਟਿੰਗ ਵਗੈਰਾ, ਗਿੱਲਾ ਸੁੱਕਾ ਕੱਪੜਾ ਹਰ ਜਗ੍ਹਾ ਤੇ ਮਾਰਤਾ। ਤੇ ਰਾਤ ਨਾ ਮੌਸਮ ਬਹੁਤ ਖਰਾਬ ਹੋ ਗਿਆ ਸੀਗਾ, ਹਨੇਰੀ ਆਈ ਹੈ ਰਾਤ। ਪਹਿਲਾਂ ਹਵਾ ਚੱਲੀ, ਫਿਰ ਮੀਂਹ ਵੀ ਆਇਆ, ਥੋੜ੍ਹਾ ਜਿਹਾ ਮੀਂਹ ਆਇਆ, ਜ਼ਿਆਦਾ ਮੀਂਹ ਨਹੀਂ ਆਇਆ। ਚਲੋ ਥੋੜ੍ਹੀ ਜਿਹੀ ਰਾਹਤ ਤਾਂ ਮਿਲੀ ਹੈ, ਮੌਸਮ ਠੰਡਾ ਹੋਇਆ ਹੋਇਆ ਵਾ ਬਾਹਰ। ਤੇ ਝਾੜੂ ਪੋਚਾ ਮੈਂ ਸਾਰਾ ਕਰ ਚੁੱਕੀ ਹਾਂ ਹਨਾ, ਗਿੱਲਾ ਸੁੱਕਾ ਕੱਪੜਾ ਵੀ ਮੈਂ ਮਾਰਤਾ ਵਾ ਤੇ ਕੱਪੜੇ ਤੈਅ ਕਰਨ ਵਾਲੇ ਪਏ ਸੀ, ਕੱਲ੍ਹ ਸ਼ਾਮ ਨੂੰ ਵਾਸ਼ ਕੀਤੇ ਸੀਗੇ, ਉਹ ਵੀ ਮੈਂ ਤੈਅ ਕਰਕੇ ਰੱਖਤੇ ਆ। ਤੇ ਇੱਧਰ ਮੈਂ ਰੋਟੀ ਦੀ ਤਿਆਰੀ ਕਰਤੀ ਆ, ਆਟਾ ਮੈਂ ਗੁੰਨ ਕੇ ਰੱਖਿਆ ਹੋਇਆ ਵਾ ਤੇ ਇੱਧਰ ਆਲੂ ਉਬਾਲ ਕੇ ਰੱਖੇ ਆ, ਕਿਉਂਕਿ ਅੱਜ ਬਣਾਉਣੀ ਆ ਆਲੂ ਵਾਲੀ ਰੋਟੀ। ਤੇ ਕਿਉਂ ਬਣਾਉਣੀ ਆ ਆਲੂ ਵਾਲੀ ਰੋਟੀ, ਉਹ ਤੁਸੀਂ ਵਲੌਗ 'ਚ ਅੱਗੇ ਬਣੇ ਰਹੋ ਹਨਾ, ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਕਿਹਦੇ ਲਈ ਬਣਾ ਰਹੇ ਆ ਤੇ ਕਿਉਂ ਬਣਾ ਰਹੇ ਆ ਹਨਾ। ਤੇ ਚਲੋ ਜੀ, ਬਾਕੀ ਆਪਾਂ ਕਰਾਂਗੇ ਵੀਡੀਓ ਨੂੰ ਅੱਗੇ ਕੰਟੀਨਿਊ। ਤੇ ਬਾਹਰ ਤੁਹਾਨੂੰ ਮੈਂ ਦਿਖਾ ਦੇਵਾਂ ਤੇ ਇਹਦੇ ਪਾਪਾ ਹੁਣੀ। ਮੈਂ ਤੁਹਾਨੂੰ ਕਿਹਾ ਵਾਲ ਕਟਾਇਆ ਉਹ ਤੁਸੀਂ। ਤੇ ਬਾਕੀ ਇੱਧਰ ਬਾਹਰ ਸਾਰੇ ਮੇਰਾ ਝਾੜੂ ਹੋ ਗਿਆ। ਰਾਤ ਬਾਰਿਸ਼ ਥੋੜ੍ਹੀ ਜਿਹੀ ਆਈ ਸੀ, ਤੁਹਾਨੂੰ ਮੈਂ ਦੱਸਿਆ ਪਹਿਲਾਂ ਹੀ। ਚਲੋ ਜੀ, ਹੁਣ ਮੈਂ ਬਸ ਨਹਾਉਣਾ ਹੀ ਆ ਤੇ ਮੈਂ ਨਹਾਇਆ ਵਾਂ ਤੇ ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਕਰਦੀ ਹਾਂ ਅੱਗੇ ਵੀਡੀਓ ਕੰਟੀਨਿਊ। ਆਲੂ ਉਬਾਲ ਕੇ ਮੈਂ ਨਾ ਛਿੱਲ ਲਏ, ਠੰਡੇ ਹੋਏ ਸੀਗੇ ਜਦੋਂ, ਤੇ ਹੁਣ ਮੈਂ ਛਿੱਲ ਲਏ, ਠੰਡੇ ਹੋ ਗਏ ਐਨ ਚੰਗੀ ਤਰ੍ਹਾਂ। ਤੇ ਮੈਂ ਹੁਣ ਇਹਨਾਂ ਨੂੰ ਮੈਸ਼ ਕਰਕੇ ਰੱਖ ਰਹੀ ਸੀਗੀ। ਭੁੱਖ ਬਹੁਤ ਲੱਗੀ ਪਈ ਆ ਤੇ ਜਿਨ੍ਹਾਂ ਦੇ ਕਰਕੇ ਅਸੀਂ ਬਣਾਉਣੇ ਆ ਉਹ ਹਜੇ ਤੱਕ ਆਏ ਨਹੀਂ ਤੇ ਨਾਲ ਅਸੀਂ ਵੀ ਹਜੇ ਭੁੱਖੇ ਹੀ ਬੈਠੇ ਆ। ਮੈਂ ਕਿਹਾ ਚਲ ਉਦੋਂ ਹੀ ਬਣਾ ਲਾਂਗੇ ਵੀ ਉਦੋਂ ਹੀ ਖਾ ਲਾਂਗੇ, ਇਕੱਠੇ ਹੀ ਸਾਰੇ ਖਾ ਲਾਂਗੇ। ਤੇ ਪਰ ਹਜੇ ਤੱਕ ਉਹ ਉਹਨਾਂ ਦਾ ਹਜੇ ਤੱਕ ਕੋਈ ਥਹੁ ਪਤਾ ਨਹੀਂ ਵੀ ਕਿੱਥੇ ਕੁ ਨੇ ਕਿੱਥੇ ਕੁ ਨਹੀਂ। ਨੇੜੇ ਹੀ ਨੇ, ਮੈਂ ਲਾਇਆ ਸੀਗਾ ਫੋਨ। ਤੇ ਅੱਜ ਆ ਰਹੇ ਨੇ ਸੀਰਤ ਦੇ ਮਾਮਾ ਮਾਮੀ, ਮਤਲਬ ਮੇਰਾ ਬ੍ਰਦਰ ਆ ਰਿਹਾ ਤੇ ਮੇਰੀ ਭਾਬੀ ਤੇ ਮੇਰੀ ਭਤੀਜੀ ਆ ਰਹੇ ਆ। ਤੇ ਉਹਨਾਂ ਨੇ ਇਹਨੇ ਸਪੈਸ਼ਲੀ ਡਿਮਾਂਡ ਕੀਤੀ ਵੀ ਆਲੂ ਵਾਲੇ ਪਰੌਂਠੇ ਖਾਣੇ ਆ, ਤੇ ਬਸ ਉਹੀ ਮੈਂ ਕਿਹਾ ਚਲੋ ਫਿਰ ਅਸੀਂ ਇਕੱਠੇ ਹੀ ਖਾ ਲਾਂਗੇ ਸਾਰੇ। ਤੇ ਅੱਜ ਫਿਰ ਬ੍ਰੇਕਫਾਸਟ ਤਾਂ ਨਹੀਂ ਹੁੰਦਾ, ਲੰਚ ਵੀ ਨਹੀਂ ਕਹਿ ਸਕਦੇ, ਬਰੰਚ ਕਵਾਂਗੇ ਇਹਨੂੰ। ਨਾ ਤਾਂ ਲੰਚ ਦਾ ਟਾਈਮ ਆ ਕਿਉਂਕਿ ਬਾਰਾਂ ਕੁ ਵੱਜਣੇ ਆ, ਨਾ ਲੰਚ ਦਾ ਟਾਈਮ ਆ ਤੇ ਨਾ ਬ੍ਰੇਕਫਾਸਟ ਦਾ ਟਾਈਮ ਆ, ਇਹ ਬਰੰਚ ਹੋ ਜਾਣਾ ਵਾ। ਤੇ ਲੰਚ ਨਹੀਂ ਹੈਗਾ ਤੇ ਨਾ ਹੀ ਬ੍ਰੇਕਫਾਸਟ। ਤੇ ਬਸ ਮੈਂ ਨਾ ਕੜਾਹੀ 'ਚ ਹੀ ਮੈਸ਼ ਕਰ ਲਈ, ਮੈਨੂੰ ਲੱਗਦਾ ਮੈਨੂੰ ਥਾਲੀ 'ਚ ਕੱਢਣੇ ਪੈਣੇ ਆ, ਕੜਾਹੀ 'ਚ ਨਾ ਪੂਰੀ ਤਰ੍ਹਾਂ ਹੋ ਨਹੀਂ ਰਹੇ।
ਪਹਿਲਾਂ ਮੈਂ ਆਹ ਵਾਲੀ ਕੜਾਹੀ 'ਚ ਕਰ ਰਹੀ ਸੀਗੀ, ਪਰ ਮੈਨੂੰ ਲੱਗਦਾ ਨਾ ਇਹ 'ਚ ਹੋ ਨਹੀਂ ਸੀ ਰਿਹਾ ਚੰਗੀ ਤਰ੍ਹਾਂ, ਕਿਉਂਕਿ ਕੁਆਂਟੀਟੀ ਜ਼ਿਆਦਾ ਸੀਗੀ ਆਲੂਆਂ ਦੀ, ਇਹ ਛੋਟੀ ਰਹਿ ਗਈ। ਪਹਿਲਾਂ ਮੈਨੂੰ ਸੀਗਾ ਵੀ ਹੋ ਜਾਣਾ। ਚਲੋ ਜੀ, ਮੈਸ਼ ਕਰਕੇ ਰੱਖ ਲਈਏ, ਫਿਰ ਮਿਰਚ ਮਸਾਲਾ ਤਿਆਰ ਕਰ ਲਾਂਗੇ। ਬਸ ਚੱਲ ਉਹਨਾਂ ਨੇ ਪਹੁੰਚ ਜਾਣਾ। ਚਾਹ ਵਗੈਰਾ ਆਪਾਂ ਉਹਨਾਂ ਨੂੰ ਬਾਅਦ ਚੋਂ ਹੀ ਦੇਵਾਂਗੇ, ਬਸ ਠੰਡਾ ਪਿਆ ਦਾਂਗੇ, ਪਾਣੀ ਪਿਆ ਦਾਂਗੇ। ਬਾਕੀ ਚਲੋ ਮਿਲਦੇ ਆਂ ਜੀ ਫਿਰ ਆਪਾਂ। ਓਏ ਚੀਜੀ ਆ, ਕਿਹੜੀ ਚੀਜੀ ਆ? ਕਿਹੜੀ ਚੀਜੀ ਜੀ ਹੈਂ? ਉਹ ਤਾਂ ਲੱਗੇ ਪਏ ਆ ਫਟਾਫਟ। ਮੱਖੀ ਤੁਹਾਡੇ ਕੋਲ ਇੱਕ ਹੀ ਮੱਖੀ ਆ ਅੰਦਰ, ਸਵੇਰ ਦੀ ਗੇੜੇ ਦੇਈ ਜਾਂਦੀ ਆ। ਹੈਗਾ ਕੋਈ ਵਿਹਲਾ ਫੋਨ ਤੋਂ? ਹੋਗਾ, ਮੈਂ ਨਹੀਂ ਦੇਖਦਾ ਰੱਖਦੇ।
ਹੈਂ?
ਹੈਗਾ ਵਿਹਲਾ ਮੈਂ ਕਿਹਾ ਫੋਨ ਤੋਂ?
ਨਹੀਂ, ਉਹ ਰਿਕਾਰਡਿੰਗ ਸੀਗੀ, ਅੱਜ ਗੀਤ ਰਿਕਾਰਡ ਹੋਣਾ ਸੀ ਮੇਰਾ।
ਆ।
ਉਹ ਮੈਂ ਦੇਖਦਾ ਸੀ, ਉਹ ਚੈਨਲ ਤੇ ਆਉਣ ਵਾਲਾ ਸੀ। ਸੋਨੂੰ ਸੀਤੋ ਨਾਲ ਗੱਲਬਾਤ ਚੱਲਦੀ ਸੀ।
ਕਿੱਡੇ ਕਿੱਡੇ ਸਟਾਰ ਨਾਲ ਲੱਗਿਆ।
ਪੂਰਾ ਸਟਾਰ ਆ ਤੇ ਸੀ ਸੀਤੋ ਵਾਲਾ ਹਨਾ ਬਈ। ਉਹਨਾਂ ਦਾ ਬਾਈ ਆ ਨਾ, ਆਪਾਂ ਐ ਕਰਕੇ ਐ ਹੌਲੀ ਹੌਲੀ ਜੇ ਬੋਲਦਾ ਵਾ ਉਹ ਯਾਰ।
ਆਇਓ ਆਏ ਕਰ।
ਯਾਰ ਉਹ ਕਈ ਤਾਂ ਫ੍ਰੀ ਵੀ ਐਡ ਕਰਾਈ ਜਾਂਦੇ ਦੁਕਾਨ ਦੀ ਕੋਈ, ਜਿਵੇਂ ਮਾੜੀ ਜਿਹੀ ਸ਼ਾਪਿੰਗ ਕਰਾਤੀ ਤੇ ਚਲੋ ਜੀ ਨਾਲ ਨਾਂ ਲੈਣਾ ਦੁਕਾਨ ਦਾ, ਕੋਲੇ ਖੜਿਆਂ ਨੇ, ਉਹ ਵਿਚਾਰਾ ਥੋੜਾ ਜਿਵੇਂ ਉਹਨੂੰ ਕਹਿੰਦੇ ਉਵੇਂ ਬੋਲ, ਭਗਤ ਜਿਹਾ ਬੰਦਾ ਉਹ।
ਆਪਾਂ ਵੀ ਕਰਵਾ ਦਈਏ ਹੁਣ ਪ੍ਰਮੋਸ਼ਨ।
ਥੋੜਾ ਨਾਰਮਲ ਹੀ ਹੈਗਾ ਕੰਮ, ਨਾਰਮਲ ਹੀ ਹੈਗਾ।
ਹੈਂ?
ਸੀਤ।
ਕੁੱਤਾ ਜੀ ਕਿੱਥੇ ਆ? ਆ ਜੀ।
ਇਹ ਦੀਦੀ ਆ, ਉਹ ਮਾਨੀ ਆ, ਉਹ ਮਾਨੀ ਆ। ਆ ਆ ਕੌਣ ਆ?
Mama, Tia,
ਅਤੇ ਆ ਕੌਣ ਆ? ਇਹ ਸੀਤ ਆ।
Tia,
ਨਾਨੂ ਕਿੱਥੇ ਹੈ? ਨਾਨੂ ਕਿੱਥੇ ਹੈ?
ਪਿੰਡ, ਉਹ ਪਿੰਡ।
ਨਾਨਾ ਘਰੇ ਗਿਆ ਫਿਰ।
ਇਹ ਘਰੇ ਨਾਨੂ
ਚੱਲੀਏ? ਤੂੰ ਜਾਣਾ ਉੱਥੇ ਹੁਣ? ਹੈਂ?
ਨਾਨੂ ਕੋਲ ਜਾਣਾ? ਨਾਨੂ ਕੋਲ ਜਾਣਾ ਤੂੰ?
ਹੂੰ।
Nana, Nana,
ਨਾਨਾ ਰਹਿ ਪਏਗਾ ਉੱਥੇ? ਰੋਂਦਾ ਤਾਂ ਨਹੀਂ?
ਦੇਖੀ ਇਹਦੇ ਤਾਂ
ਹਾਏ, ਕਹਿੰਦਾ ਹਾਏ।
ਦੇਖੀ।
ਦੇਖੀ, ਕਹਿੰਦੀ ਹਾਏ।
Ade,
ਉਧਰ ਹੋ ਜਾ।
ਉਹ ਚਾਚ ਨਾ ਬਰਾ ਦੀ ਪੈਰ।
ਖੜ ਜਾ ਮੈਂ।
ਲੈ ਲੈ, ਮੈਚ ਲਾ ਦੀ ਜੀ ਵੀ ਪਈ ਪਈ ਆ।
ਹਾਂ, ਨਹੀਂ, ਮੈਂ ਨਹੀਂ, ਤੂੰ ਖਾ ਲਾ। ਬਸ ਮੈਂ
ਮੈਂ ਨਹੀਂ। ਹਾਏ।
ਹਾਂ ਹਾਂ।
ਬਸ।
ਮੈਨੂੰ ਦੇ ਦੇ।
ਮਾਮੂ ਨੂੰ ਦੇ ਦੇ, ਮਾਮੂ ਮਾਮੂ ਨੂੰ ਤੁਸੀਂ ਲੈ ਲਓ, ਮਾਮੂ ਨੂੰ ਦੇ ਦਿਓ, ਤੁਸੀਂ ਖਾ ਲਓ ਜੀ।
ਤੂੰ ਖਾਣਾ? ਆ ਜਾ।
ਮਾਮੂ ਖਵਾ ਦੇਣਗੇ।
ਖਲਾਰੂ ਗਏ ਹੁਣ।
ਇਹ ਟਰੇ 'ਚ ਰੱਖ ਕੇ ਦੇ ਦਿਓ। ਇਹ ਮੈਂ ਕਹਿੰਦਾ ਠੀਕ ਹੈ।
ਨਾ ਮੈਂ ਹੁਣ ਪੁੱਠਾ ਜਿਹਾ ਹੱਥ ਨਾਲ ਦੋਵਾਂ ਨੂੰ। ਹਾਂਜੀ।
ਹੂੰ ਉਧਰਲੇ ਹੱਥ ਨਾਲ ਡੋਲ ਲੈਂਦਾ, ਉਧਰਲੇ ਹੱਥ ਨਾਲ ਡੋਲਦਾ। ਦੋਨਾਂ ਹੱਥਾਂ ਨਾਲ ਇਹ ਜੱਪੂ ਵਾਂਗੂ ਕਰਦਾ ਇਹ ਵੀ। ਪਲਾਜੇ ਦਾ ਕੀ ਬਣਿਆ?
ਕੀ ਕਰਦੇ ਸੀ?
ਟੋਲ ਪਲਾਜ਼ੇ ਦਾ ਕੀ ਬਣਿਆ?
ਮੇਰੇ ਉਹ ਵੀ ਕਰਨ ਭੱਜ ਕੇ ਤੁਰਦੇ ਆ।
ਕਿਹੜੇ ਦਾ
ਵਾਹਣ ਵਾਲੇ ਦਾ
ਧਰਨਾ ਚੱਲਦਾ ਇਹ
ਫ੍ਰੀ ਲੰਘੀ ਜਾਂਦੇ ਆ, ਫ੍ਰੀ ਲੰਘਦੇ ਆ।
ਚੱਲ ਕੋਈ ਨਾ।
ਪਹਿਲਾਂ ਤਾਂ ਫ੍ਰੀ ਸੀ, ਕੱਲ ਪਰਸੋਂ,
ਕਹਿੰਦਾ ਦੋ ਦੋ ਦਿਨਾਂ ਦੇ ਵਿੱਚ ਢਾਈ ਕਰੋੜ ਦਾ ਨੁਕਸਾਨ ਹੋ ਗਿਆ। ਵਧਾ ਰੁਪਈਆ ਦੋ ਦੋ ਪੰਜ ਪੰਜ ਦਸ ਦਸ ਰੁਪਈਆ
ਸਿੰਪਲ ਹੋਇਆ।
ਕਿਉਂਕਿ ਆਇਆ ਨਾ ਉਦੋਂ ਪਹਿਲੀਆਂ ਸਰਕਾਰਾਂ ਨੇ ਉਹ ਰੇਟ ਵਧਾ, ਆਪਣਾ ਕੰਟਰੈਕਟ ਵਧਾਤਾ ਸੀ, ਉਹ ਤਾਂ ਉਹ ਮਨਿਆਦ ਤਾਂ ਲੰਘੀ ਹੋਈ ਆ।
ਕੀ ਹੈ ਪੁੱਤ? ਲਾ ਲਓ, ਲੈ ਮੈਂ ਲਾਵਾਂ, ਲੈ ਮੈਂ ਲਾਵਾਂ।
ਸਾਲ ਦੀ ਹੋ ਗਈ।
ਤੇ
ਮੈਂ ਕਿੱਥੇ ਬਲਾਉਂਦੇ?
ਹਾਂ, ਮੇਰੇ ਆਈ ਪਾਉਂਦਾ ਇਹ ਆਪਦੇ ਆਪ ਬਟਨ ਜਿਹਾ ਲਾ ਲੈਂਦਾ, ਕਦੇ ਖੋਲ ਲੈਂਦਾ, ਕਦੇ ਲਾ ਲੈਂਦਾ।
ਲਾ ਲਓ, ਬੰਦ ਕਰ ਲਓ। ਹਾਂ, ਮੈਂ ਲਾਵਾਂ, ਲੈ ਮੈਂ ਲੈ ਮੈਂ ਲਾਵਾਂ।
ਮਾਨੀ ਲਾ ਦੋ, ਬਟਨ ਲਾ ਦੋ। ਮਾਨੀ
ਦੂਰੇ ਨੂੰ ਆ ਜਾ।
ਚੱਲ ਬਈ, ਮੈਂ ਵੀ ਲਾਵਾਂ, ਕਿੱਥੇ ਲਾਵਾਂ?
ਮਾਨੀ
ਚਲੋ ਫਿਰ ਆ ਬਾਅਦ ਚ ਲਿਆ ਦੂਜਾ ਸਟੈਬਲਾਈਜ਼ਰ ਕੇ ਪਹਿਲੇ ਸੀ?
ਜਦੋਂ ਏਸੀ ਲਿਆ ਉਦੋਂ।
ਉਹਦੀ ਪਹਿਲੇ ਲਿਆਂਦਾ ਮੈਂ ਦੇਖਿਆ ਤਾਂ ਹੈ।
ਹਾਂ, ਨੇ ਉਦੋਂ ਉਹਲੇ ਰੱਖਿਆ ਹੁੰਦਾ ਸੀ ਪਰਦੇ ਜਿਹੇ।
ਲੈ ਹੁਣ ਸਵੇਰੇ ਜਾਵਾਂਗੇ।
ਆਓ ਤੁਸੀਂ ਕਿਹੜਾ ਜਾਣਾ ਵਾ ਹੁਣ ਦੋ ਦਿਨ।
ਓਏ ਮੈਂ ਰੋਟੀ ਰੋਟੀ ਬਣਾਉਣੀ ਉਹਨਾਂ ਦੀ ਜਿਹਦੀ।
ਆ ਦੇਖੀ, ਆ ਦੇਖ ਲੋ।
ਖਿੱਚ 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 ਖਿੱਚ।
ਚੱਲ ਖਿੱਚ,
ਚੱਲ ਚੱਲ ਖਿੱਚ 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 ਖਿੱਚ, ਹੁਣ ਖਿੱਚ।
ਖਿੱਚੀ ਨਹੀਂ ਜਾਂਦੀ।
ਦੁਬਾਰੇ ਦਾਰੇ ਖਿੱਚ, ਦਾਰੇ।
ਦੁਬਾਰਾ ਖਿੱਚ।
ਚੱਲ ਖਿੱਚ,
ਚੱਲ ਮੈਂ ਇਧਰੋਂ ਜ਼ੋਰ ਲਾਉਂਗਾ, ਤੂੰ ਇਧਰੋਂ ਖਿੱਚ।
ਚੱਲ। ਉਹ ਲੈ ਗਿਆ ਉਹ ਉਹ ਖਿੱਚ ਲਿਆ ਓਏ।
ਓਹ, ਦੇਖੀ ਵੇ,
ਸੀਤ ਡੱਗੀ।
ਸੀਤ ਦੇਖੀ। ਔਰ।
ਹੋਰ ਹੋਰ ਕਹਿੰਦੀ ਸੀਤ ਡੱਗੀ।
ਲਾਈਏ ਸਲੇਟ ਤਾਂ ਨਹੀਂ।
ਸ਼ਾਮ ਦਾ ਟਾਈਮ ਆ ਇਹ ਪੌਣੇ ਕੁ ਸੱਤ ਦਾ, ਤੇ ਮੈਂ ਧੂਫ ਜੋਤ ਵਗੈਰਾ ਕਰਤੀ ਤੇ ਇੱਧਰ ਆਪਣੀ ਸਬਜ਼ੀ, ਪਕੌੜੇ, ਆਲੂ ਬਣ ਗਏ ਤੇ ਇੱਧਰੋਂ ਆਪਾਂ ਦੁੱਧ ਵੀ ਉਬਾਲਤਾ। ਤੇ ਸੀਰਤ ਦੇ ਮਾਮਾ ਮਾਮੀ ਚਲੇ ਗਏ ਸੀਗੇ ਸ਼ਾਮ ਨੂੰ ਸਾਢੇ ਕੁ ਪੰਜ, ਪੌਣੇ ਕੁ ਛੇ ਵਜੇ। ਤੇ ਇੱਕ ਤਾਂ ਨਾ ਕਹਿ ਲਓ ਜਦੋਂ ਕੋਈ ਗੱਲਬਾਤ ਹੁੰਦੀ ਬੰਦਾ ਤਾਂ ਤਾਂ ਹੀ ਭੁੱਲ ਭੁੱਲ ਜਾਂਦਾ ਵਾ, ਹਨਾ। ਤੇ ਪਰੌਂਠੇ ਪਰੂਠੇ ਬਣਾਏ ਅਸੀਂ, ਇੰਨੀ ਭੁੱਖ ਲੱਗੀ ਪਈ ਸੀ ਉਹਨਾਂ ਨੂੰ ਵੀ, ਸਾਨੂੰ ਵੀ ਫਟਾਫਟ ਲਪੇਟਣ ਦੀ ਕੀਤੀ। ਤੇ ਵੀਡੀਓ ਵੀਡੀਓ ਬਣਾਈ ਨਹੀਂ ਬਣਾਉਂਦਿਆਂ ਦੀ, ਤੇ ਖਾਂਦੇ ਪੀਂਦੇ ਬਾਅਦ ਚ ਚਾਹ ਪੀਂਦੇ ਸੀ ਅਸੀਂ, ਥੋੜ੍ਹੀ ਜਿਹੀ ਵੀਡੀਓ ਬਣਾਈ, ਗੱਲਾਂ ਬਾਤਾਂ ਮਾਰੀ ਗਏ ਬੈਠੇ, ਹਨਾ। ਫਿਰ ਮਾਈਂਡ 'ਚੋਂ ਸਕਿੱਪ ਹੋ ਜਾਂਦਾ ਗਾ। ਇਹ ਤਾਂ ਹੁੰਦਾ ਨਹੀਂ ਹੈਗਾ ਵੀ ਪੱਕਾ ਹੀ ਸਟੈਂਡ ਲਾ ਕੇ ਫੋਨ ਰੱਖਤਾ, ਦਿਮਾਗ 'ਚ ਹੀ ਨਹੀਂ ਆਉਂਦਾ ਗਾ। ਆਪਦੀਆਂ ਹੀ ਗੱਲਾਂ ਚਾਅ ਹੀ ਬਹੁਤ ਹੁੰਦਾ ਗਾ, ਹਨਾ, ਆਪਦੇ ਭੈਣ ਭਰਾ ਦਾ, ਤੇ ਗੱਲਾਂ ਬਾਤਾਂ ਕਰਨ ਨੂੰ ਬਹੁਤ ਹੁੰਦੀਆਂ ਨੇ, ਤੇ ਗੱਲਾਂ ਬਾਤਾਂ ਹੀ ਮਾਰੀ ਗਏ। ਤੇ ਬਾਕੀ ਚਲੋ ਹੁਣ ਆਪਾਂ ਜਾਵਾਂਗੇ ਥੋੜ੍ਹੇ ਜਿਹੇ ਦਿਨਾਂ ਤੱਕ ਉੱਥੇ, ਹਜੇ ਨਹੀਂ ਜਾਂਦੇ ਹੈਗੇ, ਰੁਕ ਕੇ ਜਾਵਾਂਗੇ, ਥੋੜ੍ਹਾ ਜਿਹਾ ਮੌਸਮ ਹੋਰ ਚੇਂਜ ਹੋ ਜਾਵੇ, ਲਾਈਕ ਜਿੱਦਾਂ ਹੁਣ ਮੀਂਹ ਪਿਆ ਵਾ, ਥੋੜ੍ਹਾ ਜਿਹਾ ਹੋਰ ਮੀਂਹ ਪੈ ਜਾਵੇ, ਠੰਡਾ ਜਿਹਾ ਹੋ ਜਾਵੇ, ਤੇ ਫਿਰ ਜਾਵਾਂਗੇ ਤੇ ਫਿਰ ਕੁਛ ਦਿਨ ਲਾ ਕੇ ਆਵਾਂਗੇ। ਹਜੇ ਨਹੀਂ ਜਾਂਦੇ, ਤੇ ਹਜੇ ਤਾਂ ਉਹਨਾਂ ਨੇ ਵੀ ਆਪਣੇ ਨਾਨਕੀ ਜਾਣਾ ਵਾ, ਤੇ ਫਿਰ ਉਸ ਤੋਂ ਬਾਅਦ ਜਾਵਾਂਗੇ। ਤੇ ਚਲੋ ਜੀ, ਹੁਣ ਦੇਖ ਲਈਏ ਥੋੜ੍ਹਾ ਜਿਹਾ ਕੰਮ ਧੰਦੇ ਬਾਹਰਲੇ। ਤੇ ਕਰਕੇ ਲਾਈਟ ਚਲੀ ਗਈ ਸੀਗੀ, ਤੇ ਕੱਪੜੇ ਮੇਰੇ ਹੁਣ ਧੋ ਕੇ ਮੈਂ ਸੁੱਕਣੇ ਪਾਏ ਹੋਏ ਆ, ਤੇ ਸਵੇਰੇ ਨਹੀਂ ਸੀ ਮਤਲਬ ਸਾਰੇ ਧੋਤੇ ਗਏ। ਤੇ ਚਲੋ ਜੀ, ਬਣਦੀ ਰਹਿਣ ਦਿੰਦੇ ਆ ਸਬਜ਼ੀ ਨੂੰ ਥੋੜ੍ਹੀ ਦੇਰ ਹੋਰ, ਤੇ ਫਿਰ ਆਪਾਂ ਕਰਦੇ ਆ ਅੱਗੇ। ਸਮਝਾਇਓ ਮੈਨੂੰ ਕਿਵੇਂ ਕਹਿੰਦੇ ਸੀ ਉਹ ਲੌਕ ਕਿਵੇਂ ਲੱਗਣਾ ਵਾ?
ਠੀਕ ਹੈ, ਲੋਕ ਐਂ ਕਰਕੇ ਐਂ ਕਰਕੇ ਐਂ ਕਰਨਾ, ਐਂ ਕਰਕੇ ਐਂ। ਸੀਤ ਆ ਮੰਮਾ ਨੂੰ ਸਮਝਾ ਵੀ ਇਹਨੂੰ ਐਂ ਕਰਕੇ ਐਂ ਕਰਕੇ ਐਂ ਕਰਨਾ, ਮੰਮਾ ਨੂੰ ਸਮਝਾ ਕੇ ਆਓ, ਜਾਓ ਭੱਜ ਕੇ ਦੱਸ ਕੇ ਆਓ। ਆ ਇਹਨੂੰ ਐਂ ਕਰਕੇ ਐਂ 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 ਥੱਲੇ ਐਂ ਕਰਨਾ, ਮੰਮਾ ਨੂੰ ਦੱਸ ਕੇ ਆਓ ਐਂ, ਜਾਂ ਸਮਝਾਇਆ ਮੰਮਾ ਨੂੰ। ਇਹ ਬਾਅਦ ਚ ਗੱਲ ਨਹੀਂ, ਪਹਿਲਾਂ ਮੰਮਾ ਨੂੰ ਸਮਝਾ ਕੇ ਆ।
ਹੂੰ ਹੂੰ
ਉਹ ਵੀ ਬਹੁਤ ਮਾੜਾ।
ਮੈਨੂੰ ਸਮਝਾਉਣ ਆਈ ਸੀਗੀ ਵੀ ਆ ਨਾ ਲਓ, ਪਾਪਾ ਸਮਝਾਉਂਦੇ ਸੀ ਉਹਦੇ ਤੇ, ਆਪ ਸਮਝਾਉਣ ਲੱਗ ਗਈ ਮੂਹਰੇ ਹੋ ਕੇ। ਤੇ ਆਹ ਕਰਤਾ ਸੀਰਤ ਦੇ ਲਈ ਨਿਊ ਜਗਾੜ। ਪਹਿਲਾਂ ਆਹ ਲਗਵਾਈ ਹੋਈ ਸੀ, ਹੁਣ ਆਹ ਵੀ ਲਾ ਤਾ, ਗ੍ਰਿਲ ਖੋਲਣ ਲੱਗ ਗਈ ਇਹ, ਹੁਣ ਵੱਡੀ ਹੋ ਗਈ ਨਾ ਇਹ, ਤੇ ਤਾਂ ਕਰਕੇ ਬਹੁਤ ਹੁਣ ਇਹ ਪੰਗੇ ਲੈਂਦੀ ਹੈ। ਤੇ ਸਾਹਮਣੇ ਤੁਹਾਨੂੰ ਪਤਾ ਹੀ ਆ ਵੀ ਰੋਡ ਦਿਖਦਾ ਹੋਊਗਾ, ਰੋਡ ਵਗਦਾ ਬਹੁਤ ਆ, ਤੇ ਜ਼ਿਆਦਾਤਰ ਕਾਰ।
ਜਾਂ ਆਰਾਮ ਨਾਲ ਇਹਤੇ ਪੈਰ ਰੱਖਣਾ ਉਦੋਂ ਵੀ ਲਾਉਣ ਦੀ, ਜਾਂ ਇੱਥੇ ਦੇ ਪੰਜ ਕੁੰਡਾ ਪਰਲੇ ਵਾ ਕੀਤਾ, ਇੱਥੋਂ ਅੱਡੀਆਂ ਚੱਕ ਕੇ ਆਏ ਹੱਥ ਪਾਉਣਾ ਕੁੰਡੇ ਨੂੰ ਇੱਧਰ ਨੂੰ ਕਰਨਾ, ਇਹਨੂੰ ਨਾਲ ਹੱਥ ਸਾਡੇ ਪਰਲੇ ਦੇ ਮੂਹਰੇ ਲੋਕ ਹੈ ਨਹੀਂ ਸੀ।
ਹਾਂ, ਤੇ ਆਪਾਂ ਹੁਣ ਲਾਤਾ ਪੱਕਾ ਜਿੰਦਰਾ ਸੀਰਤ ਨੂੰ।
ਹਾਂ ਹਾਂ, ਉਹ ਵੀ ਆ ਗਈ ਪੂਰੀ ਵਧੀਆ। ਹਾਂ, ਤਾਂ ਹਲੇ ਇਹਨੂੰ ਕੁੰਡੇ ਨੂੰ ਪਤਾ ਜਿਹੜੀ ਵੱਧਦੀ ਵੀ ਸੰਗਲੀ ਥੋੜੀ ਜੀ, ਉਹਨੂੰ ਵਿੱਚ ਐਂ ਧਾਗੇ ਨਾਲ ਲਪੇਟ ਦੋ, ਉਹਨਾਂ ਦੇ ਐਂ ਬਾਹਰ ਨੂੰ ਨਹੀਂ ਬੜੀ ਜਾਂਦੀ।
ਸਮਝਾਉਂਦੀ ਆ ਵੀ, ਸਮਝਾਉਂਦੀ ਆ।
ਤਾਂ ਸਮਝਾਉਂਦੀ ਵੀ ਲੋਕ ਐਂ ਕਰਕੇ ਐਂ। ਤੇ ਮੈਂ ਹੀ ਮੰਮੀ ਨੂੰ ਦੱਸਦਾ ਸੀ।
ਸੀਰਤ ਨੂੰ ਲਾਤਾ ਆਪਾਂ ਜਿੰਦਰਾ। ਮਾਮਾ
ਨਹੀਂ, ਗੇਟ ਨੂੰ।
ਸੀਰਤ ਨੂੰ ਹੀ ਲਾਇਆ ਇਹ, ਗੇਟ ਨੂੰ ਤਾਂ ਕਾਹਨੂੰ ਲਾਇਆ, ਸੀਰਤ ਹੀ ਤਾੜੀ ਆ ਅੰਦਰ। ਚਲੋ ਜੀ, ਬਾਕੀ ਹੁਣ ਸਾਰੇ ਕੰਮ ਕਰ ਲਏ ਆ ਆਪਾਂ, ਬਸ ਹੁਣ ਰੋਟੀ ਖਾਣੀ ਆ।
ਬੋਲੋ
ਤੇ ਬਾਕੀ ਅੱਜ ਦੀ ਵੀਡੀਓ ਦਾ ਆਪਾਂ ਕਰਦੇ ਆ ਇੱਥੇ ਹੀ ਐਂਡ।
ਤਾਂ ਵੀ ਬੋਲੋ
ਕੱਲ ਮਿਲਦੇ ਆ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਬਾਏ ਬਾਏ ਜੀ, ਟੇਕ ਕੇਅਰ, ਸਤਿ ਸ਼੍ਰੀ ਅਕਾਲ।
ਬੋਲੋ ਬੋਲੋ ਬੋਲੋ।